ਜਾਵੇ। ਜੇਕਰ ਵੀ ਇੱਦਾਂ ਇਸ ਤਰੀਕੇ ਨਾਲ ਫੀਸਾਂ ਦੇ ਵਿੱਚ ਵਾਧਾ ਹੋਇਆ ਨਾ, ਤਾਂ ਵੀ ਜਿਹੜੇ ਸਾਡੇ ਮੇਰੇ ਵਰਗੇ ਕੁਛ ਕੁ ਦੋਸਤ ਹੈਗੇ ਨੇ ਨਾ, ਤਾਂ ਉਹ ਸਿੱਖਿਆ ਤੋਂ ਹਮੇਸ਼ਾ ਲਈ ਬਾਹਰ ਚਲੇ ਜਾਣਗੇ, ਹੈ ਨਾ। ਜਿੰਨੇ ਕਿ ਮੇਰੇ ਦੋਸਤ ਪਿੰਡ ਪੜ੍ਹਦੇ ਸੀ, ਹੈ ਨਾ, ਜਾਂ ਮੇਰੇ ਨਾਲ ਇੱਥੇ ਰੂਮ ਦੇ ਵਿੱਚ ਰਹੇ ਨੇ ਦੋਸਤ, ਹੈ ਨਾ, ਅਤੇ ਉਹ ਬੜੀ ਛੋਟੀ ਛੋਟੀ ਕਿਸਾਨੀ ਦੇ ਵਿੱਚੋਂ ਆਏ ਨੇ ਜਾਂ ਮਜ਼ਦੂਰ ਪਰਿਵਾਰ 'ਚੋਂ ਆਏ ਨੇ, ਹੈ ਨਾ। ਮੈਨੂੰ ਲੱਗਦਾ ਵੀ ਇੰਨੀਆਂ ਇੰਨੀਆਂ ਮਹਿੰਗੀਆਂ ਨਾ ਫੀਸਾਂ ਉਹ ਭਰ ਪਾਉਣਗੇ, ਹੈ ਨਾ। ਉਹ ਦਿਹਾੜੀ ਵਗੈਰਾ 'ਤੇ ਜਾਂ ਜਿਵੇਂ ਹੁਣ ਸੀਜ਼ਨ ਹੈਗਾ ਕਣਕ ਦਾ, ਤਾਂ ਹੁਣ ਪਿੰਡ ਜਾ ਕੇ ਸੀਜ਼ਨ ਵਗੈਰਾ ਲਾਏ ਲੈਂਦੇ ਹੈ ਨਾ। ਪਰ ਹੁਣ ਪੁਲਿਸ ਨੇ ਇੱਥੇ ਜਾ ਕੇ ਕੇਸ ਵਗੈਰਾ ਕਰਤੇ, ਹੈ ਨਾ, ਪਰਚੇ ਵਗੈਰਾ ਪਾਤੇ ਨਾ, ਹੁਣ ਪਿੰਡ ਜਾਣ ਜੋਗਰੇ ਵੀ ਨਹੀਂ ਹੈਗੇ, ਹੈ ਨਾ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਨਾ ਜਦੋਂ ਮੈਨੂੰ ਅਰੈਸਟ ਕੀਤਾ ਹੈਗਾ ਪੁਲਿਸ ਵਾਲਿਆਂ ਨੇ, ਕਹਿੰਦੇ ਵੀ ਤੇਰੇ ਕੋਲ ਪਾਵਰ ਹੈਗੀ ਆ? ਮੈਂ ਕਿਹਾ ਨਾ ਜੀ। ਕਹਿੰਦੇ ਤੇਰੇ ਕੋਲ ਪੈਸਾ ਹੈਗਾ? ਮੈਂ ਕਿਹਾ ਨਾ ਜੀ। ਕਹਿੰਦੇ ਵੀ ਫਿਰ ਗਾਲਾਂ ਕੱਢੀ ਉਹਨਾਂ ਨੇ ਵੀ ਤੂੰ ਮੂਹਰੇ ਕਿਉਂ ਫਿਰਦਾ ਪ੍ਰੋਟੈਸਟ ਦੇ ਵਿੱਚ? ਮੈਂ ਕਿਹਾ ਆਪਦੇ ਹੱਕ ਵਾਸਤੇ ਫਿਰਦਾ ਗੇ। ਤਾਂ ਫਿਰ ਉਹ ਤੋਂ ਬਾਅਦ 'ਚ ਉਹਨੇ ਦੁਬਾਰੇ ਫਿਰ ਕੁੱਟਿਆ ਹੈਗਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਵੀ ਇਹਦੇ ਕੋਲ ਕੁਛ ਹੈ ਨਹੀਂ ਗਾ, ਕਿਸੇ ਪਾਸੇ ਕੋਈ ਕੰਪਲੇਂਟ ਨਹੀਂ ਕਰ ਸਕਦਾ, ਹੈ ਨਾ। ਤਾਂ ਫਿਰ ਉਹਨਾਂ ਨੇ ਚੰਗੇ ਤਰੀਕੇ ਨਾਲ ਖਾਸਾ ਟੌਰਚਰ ਕੀਤਾ ਉਦੋਂ। ਫੀਸਾਂ ਵਧਣਾ, ਹੈ ਨਾ, ਇੱਕ ਜਿਹੜਾ ਵੀ ਸਾਡਾ ਹੱਕ ਹੈਗਾ ਨਾ, ਉਹ ਜਮਾਂ ਖੋਹਿਆ ਜਾ ਰਿਹਾ, ਹੈ ਨਾ। ਤਾਂ ਜਿੰਨੇ ਵੀ ਸਾਰੇ ਦੋਸਤ ਹੈਗੇ ਨੇ ਛੋਟੇ ਛੋਟੇ ਕਿਸਾਨੀ ਪਰਿਵਾਰ 'ਚ ਹੁੰਦੇ ਨੇ, ਜਿੰਨੇ ਵੀ ਆਉਂਦੇ ਹੈਗੇ ਨਾ, ਤਾਂ ਉਹ ਇਹਨਾਂ ਨੂੰ ਹਮੇਸ਼ਾ ਲਈ ਤਾਂ ਐਜੂਕੇਸ਼ਨ ਤੋਂ ਬਾਹਰ ਕੱਢਿਆ ਜਾ ਰਿਹਾ, ਹੈ ਨਾ।
ਇੱਕ ਸ਼ਖਸ ਜਿਹੜਾ ਹੋਟਲਾਂ ਦੇ ਵਿੱਚ ਵੇਟਰ ਦਾ ਕੰਮ ਕਰਦਾ ਹੈ, ਛੁੱਟੀਆਂ ਵਾਲੇ ਦਿਨ ਦਿਹਾੜੀ ਤੇ ਜਾਂਦਾ ਹੈ ਜਾਂ ਫਿਰ ਹਰ ਰੋਜ਼ ਉਹ ਲੋਕਾਂ ਦੇ ਘਰਾਂ ਵਿੱਚ ਅਖਬਾਰ ਸੁੱਟਦਾ ਹੈ। ਸਿਰਫ ਇੱਕੋ ਹੀ ਕਾਰਨ ਹੈ ਕਿ ਉਹ ਪੜ੍ਹਨਾ ਚਾਹੁੰਦਾ ਹੈ ਤੇ ਉਹ ਪੜ੍ਹਨ ਦੇ ਲਈ ਉਹ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰ ਰਿਹਾ ਹੈ। ਤੇ ਜੀ ਹਾਂ, ਮੈਂ ਗੱਲ ਕਰਦਾ ਬੂਟਾ ਸਿੰਘ ਦੀ। ਬੂਟਾ ਸਿੰਘ ਦੇ ਉੱਤੇ ਅੱਜ ਜਿਹੜਾ ਹੈ ਕਈ ਧਾਰਾਵਾਂ ਦਰਜ ਨੇ, ਇੱਥੋਂ ਤੱਕ ਕਿ ਇਰਾਦਾ ਕਤਲ ਦੀ ਜਿਹੜੀ ਧਾਰਾ ਆ ਪੁਲਿਸ ਨੇ ਉਹਦੇ ਉੱਤੇ ਦਰਜ ਕੀਤੀ ਹੋਈ ਹੈ। ਤੇ ਇੱਕ ਸ਼ਖਸ ਜਿਹੜਾ ਪੜ੍ਹਾਈ ਦੇ ਲਈ ਦਿਨ ਰਾਤ ਮਿਹਨਤ ਕਰਦਾ ਹੈ, ਪਰ ਅੱਜ ਉਹ ਕੋਰਟ ਕਚਹਿਰੀਆਂ ਦੇ ਚੱਕਰ ਕੱਟਣ ਲਈ ਮਜਬੂਰ ਹੈ। ਆਖਿਰ ਕੀ ਵਜ੍ਹਾ ਹੈ, ਕੀ ਕਾਰਨ ਹੈ, ਗੱਲਬਾਤ ਕਰਦੇ ਹਾਂ ਬੂਟਾ ਸਿੰਘ ਨਾਲ। ਬੂਟਾ ਸਿੰਘ, ਮੈਨੂੰ ਇਹ ਦੱਸੋ ਵੀ ਤੁਸੀਂ ਇੱਕ ਪੜ੍ਹਨ ਵਾਲੇ ਵਿਦਿਆਰਥੀ, ਦਿਹਾੜੀਆਂ ਕਰਕੇ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਹੋ ਤੇ ਅੱਜ ਤੁਹਾਡੇ ਉੱਤੇ ਕਈ ਤਰ੍ਹਾਂ ਦੀਆਂ ਧਾਰਾਵਾਂ ਲੱਗੀਆਂ ਨੇ। ਪੁਲਿਸ ਨੇ ਜਿਹੜਾ ਇੱਥੋਂ ਤੱਕ ਕਿ ਤੁਹਾਡੇ ਤੇ ਪੁਲਿਸ ਉੱਤੇ ਇਰਾਦਾ ਕਤਲ ਦੇ ਮਨਸ਼ਾ ਨਾਲ ਹਮਲਾ ਕਰਨ ਦਾ ਜਿਹੜਾ ਇਹ ਧਾਰਾ ਆ ਉਹ ਵੀ ਤੁਹਾਡੇ ਉੱਤੇ ਲੱਗੀ ਹੋਈ ਆ। ਤੇ ਕੀ ਵਜ੍ਹਾ ਆ ਜਿਹੜੀ ਤੁਹਾਡੇ ਉੱਤੇ ਇੰਨੀਆਂ ਸੰਗੀਨ ਧਾਰਾਵਾਂ ਲੱਗੀਆਂ ਨੇ?
ਹਾਂ, ਇਹ ਧਾਰਾਵਾਂ ਤਾਂ ਹੀ ਲਾਈ ਨੇ ਪੁਲਿਸ ਨੇ ਵੀ ਇਸਨੇ ਪ੍ਰੋਟੈਸਟ ਵਗੈਰਾ ਕਰ ਰਹੇ ਸੀ ਫੀਸਾਂ ਹੀ ਹਾਈਕ ਨੂੰ ਲੈ ਕੇ, ਅਤੇ ਇਹ ਪ੍ਰੋਟੈਸਟ ਕੋਈ ਪਹਿਲਾ ਪ੍ਰੋਟੈਸਟ ਨਹੀਂ ਹੈਗਾ ਸੀ ਨਾ, ਇਹਨੂੰ ਲੈ ਕੇ ਪਿਛਲੇ ਟਾਈਮ ਦੇ ਵਿੱਚ ਘੱਟੋ ਘੱਟ 10-12 ਪ੍ਰੋਟੈਸਟ ਹੋਏ ਨੇ, ਹੈ ਨਾ। ਅਤੇ ਉਹਦੇ ਵੀ ਅਸੀਂ ਇੱਕ ਪਾਰਟ ਰਿਹਾ ਹੈ ਨਾ ਪ੍ਰੋਟੈਸਟ ਦੇ ਵਿੱਚ। ਪ੍ਰੋਟੈਸਟ ਇਸ ਲਈ ਹੈਗਾ ਸੀ ਵੀ ਫੀਸਾਂ ਨਾ ਵਧਾਈਆਂ ਜਾਣ, ਹੈ ਨਾ, ਜਿਹੜਾ ਵੀ ਸਾਡਾ ਬਣਦਾ ਹੱਕ ਆ, ਸੰਵਿਧਾਨਕ ਹੱਕ ਆ ਨਾ, ਤਾਂ ਵੀ ਉਹ ਦਿੱਤਾ ਜਾਵੇ। ਜੇਕਰ ਵੀ ਇੱਦਾਂ ਇਸ ਤਰੀਕੇ ਨਾਲ ਫੀਸਾਂ ਵਿੱਚ ਵਾਧਾ ਹੋਇਆ ਨਾ, ਤਾਂ ਵੀ ਜਿਹੜੇ ਸਾਡੇ ਮੇਰੇ ਵਰਗੇ ਕੁਛ ਕੁ ਦੋਸਤ ਹੈਗੇ ਨੇ ਨਾ, ਤਾਂ ਉਹ ਸਿੱਖਿਆ ਤੋਂ ਹਮੇਸ਼ਾ ਲਈ ਬਾਹਰ ਚਲੇ ਜਾਣਗੇ, ਹੈ ਨਾ। ਜਿੰਨੇ ਕਿ ਮੇਰੇ ਦੋਸਤ ਪਿੰਡ ਪੜ੍ਹਦੇ ਸੀ, ਹੈ ਨਾ, ਜਾਂ ਮੇਰੇ ਨਾਲ ਇੱਥੇ ਰੂਮ ਦੇ ਵਿੱਚ ਰਹਿੰਦੇ ਦੋਸਤ, ਹੈ ਨਾ, ਅਤੇ ਉਹ ਬੜੀ ਛੋਟੀ ਛੋਟੀ ਕਿਸਾਨੀ ਦੇ ਵਿੱਚੋਂ ਆਏ ਨੇ ਜਾਂ ਮਜ਼ਦੂਰ ਪਰਿਵਾਰ 'ਚੋਂ ਆਏ ਨੇ, ਹੈ ਨਾ। ਮੈਨੂੰ ਲੱਗਦਾ ਵੀ ਇੰਨੀਆਂ ਇੰਨੀਆਂ ਮਹਿੰਗੀਆਂ, ਹੈ ਨਾ, ਫੀਸਾਂ ਉਹ ਭਰ ਪਾਉਣਗੇ, ਹੈ ਨਾ। ਅਤੇ ਮੈਨੂੰ ਇਹ ਲੱਗਦਾ ਵੀ ਕਿ ਜਿਹੜੇ ਵੀ ਛੋਟੇ ਮੋਟੇ ਜਿਹੜੇ ਹੈ ਆ ਕੋਰਸ, ਤਾਂ ਆਰਟਸ ਵਗੈਰਾ ਹੀ ਕੋਰਸ ਤੱਕ ਹੀ ਸਾਡਾ ਸੀਮਤ ਵਾਲਾ ਮਸਲਾ ਹੈਗਾ ਨਾ। ਜਿਹੜੇ ਦੂਜੇ ਪ੍ਰੋਫੈਸ਼ਨਲ ਕੋਰਸ ਨੇ, ਉਹਨਾਂ ਤੱਕ ਤਾਂ ਸਾਡਾ ਜਾਣ ਦੀ ਇੱਛਾ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਉਹਨੇ ਇੰਨੇ ਇੰਨੀਆਂ ਫੀਸਾਂ ਹੁੰਦੀਆਂ ਹੈਗੀਆਂ ਨੇ ਨਾ। ਤਾਂ ਹੀ ਅਸੀਂ ਇਹਨੂੰ ਲੈ ਕੇ ਮੈਨੂੰ ਲੱਗਦਾ ਜਿਹੜਾ ਸਰਕਾਰ ਸਾਨੂੰ ਪਹਿਲਾਂ ਹੀ ਦਬਾਉਣਾ ਚਾਹੁੰਦੀ ਹੈਗੀ ਨਾ ਵੀ ਯਾਰ ਅਸੀਂ ਇੱਦਾਂ ਦੇ ਪ੍ਰੋਟੈਸਟਾਂ ਦਾ ਹਿੱਸਾ ਨਾ ਬਣੀਏ ਨਾ, ਸਾਨੂੰ ਯੂਨੀਵਰਸਿਟੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕ ਰਹੀ ਆ, ਹੈ ਨਾ। ਜਿੰਨੇ ਮੇਰੇ ਨਾਲ ਦੇ ਦੋਸਤ ਹੈਗੇ ਨੇ ਪਹਿਲਾਂ ਤੋਂ ਹੀ ਲੈ ਕੇ ਜਾਂ ਹੁਣ ਦੇਖਣ ਨੂੰ ਮਿਲਦਾ ਗਾ।
ਤੇ ਜਿਹੜੀਆਂ ਪੁਲਿਸ ਨੇ ਤੁਹਾਡੇ 'ਤੇ ਧਾਰਾਵਾਂ ਲਾਈਆਂ ਨੇ, ਕੀ ਤੁਸੀਂ ਪੁਲਿਸ 'ਤੇ ਪੱਥਰਬਾਜ਼ੀ ਕੀਤੀ ਜਾਂ ਪੁਲਿਸ 'ਤੇ ਹਮਲਾ ਕੀਤਾ ਜਾਂ ਫਿਰ ਮਤਲਬ ਉਹਨਾਂ 'ਤੇ ਹੋਰ ਤਿੱਖਾ ਕੋਈ ਹਮਲਾ ਕੀਤਾ? ਇਹ ਵੀ ਦੱਸਿਆ ਜਾ ਰਿਹਾ, ਤੇ ਇਹਦੇ ਪਿੱਛੇ ਕੀ ਕਹਿਣਾ ਤੁਹਾਡਾ?
ਹਾਂ, ਪ੍ਰੋਟੈਸਟ ਵਾਲਾ ਮੈਂ ਉਸ ਦਿਨ 11 ਤਰੀਕ ਨੂੰ ਪ੍ਰੋਟੈਸਟ ਕਰ ਰਹੇ ਸੀਗੇ ਅਤੇ ਪ੍ਰੋਟੈਸਟ ਕਰਦੇ ਹੈਗੇ ਜਦੋਂ, ਤਾਂ ਉਸ ਟਾਈਮ 'ਤੇ ਤਾਂ ਸਾਡੀ ਡਿਮਾਂਡ ਹੈਗੀ ਸੀ ਵੀ ਵਾਈਸ ਚਾਂਸਲਰ ਨਾਲ ਜਿੰਨੇ ਡਿਪਾਰਟਮੈਂਟ ਖਾਲੀ ਕਰੇ, ਹੈ ਨਾ, ਵੀ ਵੀਸੀ ਦੇ ਆਪਸ਼ਨ ਅਸੀਂ ਜਿੰਦਰਾ ਲਾਵਾਂਗੇ, ਨਹੀਂ ਸਾਡੇ ਨਾਲ ਵੀਸੀ ਬਾਹਰ ਆ ਕੇ ਗੱਲਬਾਤ ਕਰੇ, ਹੈ ਨਾ।
ਹੂੰ
ਪਰ ਵੀਸੀ ਬਾਹਰ ਨਹੀਂ ਆਇਆ ਤਾਂ ਉਹਨੇ ਜਿੰਨੀ ਵੀ ਸਿਕਿਉਰਿਟੀ ਹੈਗੀ ਆ ਨਾ, ਤਾਂ ਪੁਲਿਸ ਵਗੈਰਾ ਬੁਲਾਈ ਹੈ, ਯੂਨੀਵਰਸਿਟੀ ਸਿਕਿਉਰਿਟੀ ਇਕੱਠੀ ਕਰੀ ਨਾ, ਯੂਨੀਵਰਸਿਟੀ ਦੇ ਵਾਰਡਨ ਵਗੈਰਾ ਸਾਰੇ ਇਕੱਠੇ ਕੀਤੇ ਪ੍ਰੋਫੈਸਰ ਉਹਨਾਂ ਨੇ। ਅਤੇ ਅਸੀਂ ਉਹਨੂੰ ਕਿਹਾ ਵੀ ਬਾਹਰ ਆਓ, ਤਾਂ ਉਹਨੂੰ ਲੈ ਕੇ ਥੋੜ੍ਹੀ ਜਿਹੀ ਹੱਥੋਂ ਪਾਈ ਕਰਕੇ ਅੱਗੇ ਨੂੰ ਜਾ ਰਹੀ ਸੀ ਨਾ, ਤਾਂ ਪੁਲਿਸ ਅੱਗੋਂ ਉਹਨੇ ਪੁਲਿਸ ਨੇ ਉੱਥੇ ਪਾਣੀ ਦੀ ਬੁਛਾੜਾਂ ਛੱਡੀਆਂ, ਹੈ ਨਾ। ਤਾਂ ਜਿਹਦੇ ਨਾਲ ਉੱਥੇ ਹੱਥੋਂ ਪਾਈ ਦੇ ਵਿੱਚ ਤਾਂ ਇੱਕ ਪਹਿਲਾਂ ਕੁੜੀ ਬੇਹੋਸ਼ ਹੋ ਗਈ, ਹੈ ਨਾ, ਅਤੇ ਇੱਕ ਮੁੰਡੇ ਤੋਂ ਹੱਥ ਵੀ ਉਹ ਵੱਢਿਆ ਗਿਆ ਨਾ ਆ ਕੇ। ਬਾਅਦ ਦੇ ਵਿੱਚ ਤਾਂ ਉਹਨਾਂ ਨੇ ਇੱਕ ਦੁਬਾਰੇ ਹੱਥੋਂ ਪਾਈ ਕੀਤੀ, ਤਾਂ ਦੋ ਤਿੰਨ ਸਟੂਡੈਂਟਾਂ ਦੇ ਲਾਠੀਚਾਰਜ ਕੀਤਾ ਹੈਗਾ ਨਾ, ਪੱਗਾਂ ਵੀ ਲਈਆਂ ਦੋ ਤਿੰਨ ਸਟੂਡੈਂਟਾਂ ਦੀ, ਹੈ ਨਾ। ਅਤੇ ਉਦੋਂ ਬਾਅਦ ਦੇ ਵਿੱਚ ਤਾਂ ਕੁੜੀਆਂ ਨਾਲ ਜ਼ਬਰਦਸਤੀ ਕੀਤੀ ਗਈ ਨਾ ਮੁੰਡੇ ਪੁਲਿਸ ਵਾਲਿਆਂ ਵੱਲੋਂ। ਤਾਂ ਫਿਰ ਜਦੋਂ ਪੁਲਿਸ ਨੇ ਲਾਠੀਚਾਰਜ ਦਾ ਕੇਸ ਪਾ ਉਹ ਕਰਤਾ, ਉਹਨੇ ਚਾਰਜ ਕਰਤਾ, ਉੱਪਰ ਲਾ ਤਾ ਉਹਨਾਂ ਦੇ, ਤਾਂ ਸਟੂਡੈਂਟ ਪਿੱਛੇ ਨੂੰ ਹੋ ਗਏ। ਤਾਂ ਇੱਕ ਕੁੜੀ ਨੂੰ ਕੁੱਟ ਰਿਹਾ ਪੁਲਿਸ ਵਾਲੇ ਦੋ ਮੁੰਡੇ ਖੜ੍ਹ ਕੇ ਨਾ, ਤਾਂ ਸਟੂਡੈਂਟਾਂ ਤੋਂ ਦੇਖਣਗੇ ਜਿਨ੍ਹਾਂ ਨੇ ਉਹਤੇ ਪੱਥਰਬਾਜ਼ੀ ਕਰਤੀ ਸਟੂਡੈਂਟਾਂ ਨੇ ਪੁਲਿਸ ਦੇ ਉੱਪਰ। ਤਾਂ ਜਿਹੜਾ ਕਿਹਾ ਜਾਂਦਾ ਵੀ ਪੁਲਿਸ ਸਟੂਡੈਂਟਾਂ ਨੇ ਪਹਿਲਾਂ ਕਾਰਵਾਈ ਕੀਤੀ, ਪਹਿਲਾਂ ਨਹੀਂ, ਮੈਨੂੰ ਲੱਗਦਾ ਵੀ ਇਹਦੇ ਤੋਂ ਬਾਅਦ 'ਚ ਇਹ ਹੈਗਾ ਇਹਨਾਂ ਨੇ।
ਤਾਂ ਮੈਨੂੰ ਇਹ ਦੱਸੋ ਵੀ ਜਿਵੇਂ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ 'ਚ ਆਮ ਤੌਰ 'ਤੇ ਜਿਹੜੇ ਘਰੋਂ ਸੌਖੇ ਨੇ ਵਿਦਿਆਰਥੀ, ਉਹੀ ਇੱਥੇ ਤੱਕ ਪਹੁੰਚਦੇ ਨੇ, ਅਤੇ ਤੁਸੀਂ ਇੱਥੇ ਤੱਕ ਕਿਵੇਂ ਪਹੁੰਚੇ? ਕਿਹੜੀ ਸਟਰਗਲ ਤੁਸੀਂ ਕੀਤੀ? ਮਤਲਬ ਜਿਵੇਂ ਇੱਥੇ ਤੱਕ ਪਹੁੰਚਣਾ ਆਪਣੇ ਆਪ ਦੇ ਵਿੱਚ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਫੀਸਾਂ ਵੀ ਆਲਰੇਡੀ ਪਹਿਲਾਂ ਹੋਰ ਯੂਨੀਵਰਸਿਟੀ ਦੇ ਕੰਪੈਰੀਜ਼ਨ ਜ਼ਿਆਦਾ ਨੇ ਜਾਂ ਕਾਲਜਾਂ ਦੇ ਮੁਕਾਬਲਾ ਕਰਦੇ ਜ਼ਿਆਦਾ, ਅਤੇ ਇੱਥੋਂ ਦਾ ਰਹਿਣਾ ਖਰਚਾ, ਤੁਸੀਂ ਪੰਜਾਬ ਯੂਨੀਵਰਸਿਟੀ ਦਾ ਹੀ ਕਿਉਂ ਚੋਣ ਕੀਤੀ ਉਰੇ ਪੜ੍ਹਨ ਦੇ ਲਈ? ਅਤੇ ਦੂਜਾ, ਕਿਸ ਤਰ੍ਹਾਂ ਦੀ ਤੁਸੀਂ ਮਿਹਨਤ ਕੀਤੀ?
ਹਾਂ, ਅਤੇ ਮੈਂ ਪਹਿਲਾਂ ਮੈਨੂੰ ਸ਼ੁਰੂਆਤੀ ਤੌਰ 'ਤੇ ਇੱਛਾ ਹੁੰਦੀ ਵੀ ਮੈਂ ਪੜ੍ਹ ਕੇ ਹੈ ਨਾ ਕੋਈ ਨਾ ਕੋਈ ਚੰਗੀ ਜੋਬ ਪ੍ਰਾਪਤ ਕਰੀ ਹੈ ਨਾ, ਜਿਹੜੇ ਘਰਦਿਆਂ ਨੇ ਇੰਨੀ ਟਾਈਮ ਗਰੀਬੀ ਹੰਢਾਈ ਹੈ ਨਾ, ਅਤੇ ਪਿਤਾ ਦੀ ਕੰਮ ਕਰਦੀ ਡੈਥ ਹੋ ਗਈ ਹੈ ਨਾ, ਵੀ ਮਾਤਾ ਮਜ਼ਦੂਰੀ ਕਰਦੀ ਰਹੀ ਹੈ ਨਾ, ਵੀ ਕੋਈ ਚੰਗਾ ਭਵਿੱਖ ਹੋਣਾ ਚਾਹੀਦਾ। ਉਹਨੂੰ ਲੈ ਕੇ ਮੈਂ ਲਵੇ ਲਾਉਣੇ ਕਾਲਜ ਵੇਖੇ ਤਾਂ ਉੱਥੋਂ ਕਾਲਜ ਤੋਂ ਆਉਣ ਜਾਣ ਦੀ ਬਾਟ ਹੀ ਬਹੁਤ ਸੀ ਹੈ ਨਾ, ਪੜ੍ਹਨ ਦਾ ਟਾਈਮ ਨਹੀਂ ਬਚਦਾ ਸੀ ਨਾ, ਅਤੇ ਨਾ ਹੀ ਕੋਈ ਕੰਮ ਵਾਲਾ ਸਾਧਨ ਹੈਗੇ ਪਿੰਡ ਦੇ ਨੇੜੇ। ਤਾਂ ਉਹਨੂੰ ਲੈ ਕੇ ਫਿਰ ਮੈਨੂੰ ਦੋਸਤਾਂ ਨਾਲ ਗੱਲ ਕਰਕੇ ਚੰਡੀਗੜ੍ਹ ਚੁਣਿਆ ਹੈਗਾ ਵੀ ਸ਼ਾਮ ਨੂੰ ਕਲਾਸਾਂ ਲੱਗਦੀਆਂ ਨੇ, ਤਾਂ ਦਿਨ ਦੇ ਟਾਈਮ 'ਤੇ ਵੀ ਕੋਈ ਵੀ ਜੋਬ ਕੀਤੀ ਜਾ ਸਕਦੀ ਹੈ ਨਾ, ਜਿਹਦੇ ਨਾਲ ਆਪਦਾ ਖਰਚਾ ਨਿਕਲ ਜਾਏਗਾ ਅਤੇ ਬਾਕੀ ਆਪਦੀ ਕੋਈ ਟੈਸਟ ਵਗੈਰਾ ਹੈਗੇ ਨੇ ਤਾਂ ਉਹਨਾਂ ਦੀ ਤਿਆਰੀ ਕੀਤੀ ਜਾ ਸਕਦੀ ਹੈਗੀ।
ਦਿਨ ਦੇ ਟਾਈਮ ਤੁਸੀਂ ਕਿਹੜਾ ਕਿਹੜਾ ਕੰਮ ਕਰਦੇ ਹੋ?
ਹਾਂ, ਦਿਨ ਦੇ ਟਾਈਮ ਦੇ ਵਿੱਚ ਪਹਿਲਾਂ ਮੈਂ ਸਿਆਲਾਂ ਦੇ ਵਿੱਚ ਨਾ ਜਦੋਂ ਸ਼ੁਰੂਆਤੀ ਦੌਰ ਥੋੜ੍ਹਾ ਆਇਆ ਤਾਂ ਉੱਥੇ ਮੈਂ ਹਾਈ ਕੋਰਟ ਜਾਣ ਲੱਗਿਆ ਸੀਗਾ।
ਤੇ
ਹਾਈ ਕੋਰਟ ਦੇ ਵਕੀਲ ਕੋਲੇ ਜਿਹੜਾ ਹੈਗਾ ਸੀਗਾ ਤਾਂ ਉਹਨਾਂ ਕੋਲੇ ਮੁਨਸ਼ੀ ਦੇ ਕੰਮ ਦੇ ਵਿੱਚ ਲੱਗ ਗਿਆ ਸੀਗਾ, ਵੀ ਉੱਥੇ ਕੰਮ ਸਿੱਖਿਆ ਜਾਊਗਾ ਤਾਂ ਅੱਗੇ ਵੀ ਉਹ ਤੋਂ ਬਾਅਦ ਲਾਅ ਵਗੈਰਾ ਕਰ ਲਾਂਗੇ ਹੈ ਨਾ, ਥੋੜ੍ਹਾ ਉਹਦੇ ਨਾਲ ਵੀ ਅੱਗੇ ਪੜ੍ਹਾਈ ਦਾ ਥੋੜ੍ਹਾ ਲੂਗੀ, ਥੋੜ੍ਹੀ ਨੌਲੇਜ ਵੱਧ ਜਾਏਗੀ।
ਹੂੰ ਹੂੰ
ਪਰ ਮਸਲਾ ਉਹ ਹੋ ਗਿਆ ਵੀ ਉੱਥੇ ਜਾ ਕੇ ਦੋ ਤਿੰਨ ਜਿਹੜੇ ਮੇਰੇ ਲੈਕਚਰ ਸੀ ਸ਼ੋਰਟ ਨਹੀਂ ਲੱਗਿਆ ਕਰਨ ਹੈ ਨਾ, ਅਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਮੈਂ ਉਹ ਕੰਮ ਛੱਡ ਕੇ ਤਾਂ ਫਿਰ ਸਵੇਰੇ ਅਖਬਾਰ ਸੁੱਟਣ ਲੱਗਿਆ, ਅਖਬਾਰਾਂ ਦਾ ਖਰਚਾ ਨਹੀਂ ਚੱਲਿਆ, ਤਾਂ ਫਿਰ ਮੈਂ ਸਿਆਲਾਂ ਦੇ ਵਿੱਚ ਵੇਟਰ ਦੇ ਕੰਮ ਜਾਣ ਲੱਗਿਆ, ਜਿਵੇਂ ਚੰਡੀਗੜ੍ਹ ਗੋਲਫ ਕਲੱਬ ਉਹ ਕੋਲੇ ਹੈਗਾ ਨਾ, ਲੇਕ 'ਤੇ ਹੋ ਗਿਆ ਨਾ, ਜਿੰਨੇ ਵੀ ਲਵੇ ਲਾਉਣੇ ਇੱਥੇ ਹੋਟਲ ਵਗੈਰਾ ਹੈਗਾ ਗੇ ਜੀਰਕਪੁਰ ਵਗੈਰਾ।
ਹੂੰ ਹੂੰ
ਤਾਂ ਉਹ ਤੋਂ ਬਾਅਦ ਦੇ ਵਿੱਚ ਤਾਂ ਫਿਰ ਮੈਂ ਨਾਲ ਦੀ ਨਾਲ ਕਿਤਾਬਾਂ ਵਗੈਰਾ ਦਾ ਕੰਮ ਸਟਾਰਟ ਕੀਤਾ, ਜਿਹੜਾ ਲਿਟਰੇਚਰ ਹੈਗਾ ਸੀ, ਯੂਨੀਵਰਸਿਟੀ ਸਟਾਲ ਲਾਉਣੀ ਹੈਗੀ ਅਤੇ ਪੰਜਾਬੀ ਯੂਨੀਵਰਸਿਟੀ ਜਾਂ ਇੱਥੇ ਕਲਾ ਭਵਨ ਹੈਗਾ, ਤਾਂ ਉਹਨਾਂ ਦੇ ਵਿੱਚ ਲਾਉਂਦਾ ਅਤੇ ਅੱਜ ਵੀ ਇਹੀ ਕੰਮ ਕਰਦੇ ਆ। ਜਿਹੜੇ ਇਹਦੇ ਵਿੱਚ ਥੋੜ੍ਹੀ ਇਨਕਮ ਠੀਕ ਠਾਕ ਹੋ ਜਾਂਦੀ ਹੈ, ਜੇਕਰ ਦੋ ਸਟਾਲਾਂ ਲੱਗ ਜਾਣ ਮਹੀਨੇ ਦੇ ਵਿੱਚ ਨਾ, ਤਾਂ ਉਹਦੇ ਨਾਲ ਠੀਕ ਠੀਕ ਖਰਚਾ ਨਿਕਲ ਜਾਂਦਾ ਨਾ, 3000 2500 ਰੁਪਇਆ, ਤਾਂ 2000 ਰੁਪਇਆ ਮੈਸ ਦਾ ਹੋ ਜਾਂਦਾ ਗਾ, 1000 ਕੁ ਰੁਪਇਆ ਕੰਟੀਨ ਦਾ ਹੋ ਜਾਂਦਾ ਗਾ, ਅਤੇ ਉਹ ਇਸ ਤਰੀਕੇ ਨਾਲ ਥੋੜ੍ਹਾ ਨਿਕਲ ਜਾਂਦਾ ਖਰਚਾ।
ਤੇ ਇਹ ਤੋਂ ਇਲਾਵਾ ਤੁਸੀਂ ਛੁੱਟੀਆਂ ਵਾਲੇ ਦਿਨ ਦਿਹਾੜੀ 'ਤੇ ਵੀ ਜਾਂਦੇ ਹੋ ਆਪਦਾ ਖਰਚਾ ਕੱਢਣ ਦੇ ਲਈ ਸਾਰਾ?
ਹਾਂ, ਉਹ ਦਿਹਾੜੀ ਵਗੈਰਾ 'ਤੇ ਜਾਂ ਜਿਵੇਂ ਹੁਣ ਸੀਜ਼ਨ ਹੈਗਾ ਕਣਕ ਦਾ, ਤਾਂ ਹੁਣ ਪਿੰਡ ਜਾ ਕੇ ਸੀਜ਼ਨ ਵਗੈਰਾ ਲਾਏ ਲੈਂਦੇ ਹੈ ਨਾ, ਪਰ ਹੁਣ ਪੁਲਿਸ ਨੇ ਇੱਥੇ ਜਾ ਕੇ ਕੇਸ ਵਗੈਰਾ ਕਰਤੇ ਹੈ ਨਾ, ਪਰਚੇ ਵਗੈਰਾ ਪਾ ਤੇ ਨਾ, ਹੁਣ ਪਿੰਡ ਜਾਣ ਜੋਗਰੇ ਵੀ ਨਹੀਂ ਹੈਗੇ ਹੈ ਨਾ।
ਹੂੰ ਹੂੰ
ਦਿਹਾੜੀ ਹੁਣ ਹੈਗਾ ਸੀ ਵੀ ਤਾਂ ਪਿੰਡ ਜਾ ਕੇ ਕੰਮ ਕਰ ਲਾਂਗੇ ਹੈ ਨਾ, ਅਤੇ ਥੋੜ੍ਹਾ ਘਣਾ ਲੈ ਕੇ ਵੀ ਦੋ ਪੈਸੇ ਕਮਾਏ ਜਾਣਗੇ, ਤਾਂ ਇੱਕ ਅੱਧਾ ਮਹੀਨੇ ਨਾਲ ਅੱਗੇ ਪੇਪਰ ਵੀ ਹੈਗੇ ਨੇ ਹੈ ਨਾ, ਤਾਂ ਉਹਦੇ ਵਿੱਚ ਇੱਥੇ ਇਹਨਾਂ ਨੇ ਜ਼ਿਆਦਾ ਵਿੱਚ।
ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਜਿਹੜਾ ਜਿਹੜਾ ਫੀਸਾਂ ਦੇ ਵਿੱਚ ਵਾਧਾ ਹੋਇਆ, ਵੀ ਤੁਹਾਡੇ ਵਰਗੇ ਸਟੂਡੈਂਟ ਜਿਹੜੇ ਇੱਥੇ ਯੂਨੀਵਰਸਿਟੀ ਪਹੁੰਚਦੇ ਨੇ ਤੇ ਉਹਨਾਂ ਲਈ ਇਹ ਕਿਵੇਂ ਜਿਹੜਾ ਹੈ ਫੈਸਲਾ ਗਲਤ ਹੈ, ਕਿਸ ਹੱਦ ਤੱਕ ਉਹਨਾਂ ਲਈ ਇਹ ਸਮੱਸਿਆ ਪੈਦਾ ਕਰ ਸਕਦਾ ਹੈ ਇਹ ਫੈਸਲਾ?
ਹਾਂ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈਗੀ ਨਾ, ਤਾਂ ਇਹ ਵੀ ਫੀਸਾਂ ਵਧਣਾ ਹੈ ਨਾ, ਇੱਕ ਜਿਹੜਾ ਵੀ ਸਾਡਾ ਹੱਕ ਹੈਗਾ ਨਾ, ਉਹ ਜਮਾਂ ਖੋਹਿਆ ਜਾ ਰਿਹਾ ਹੈ ਨਾ।
ਹੂੰ
ਤਾਂ ਜਿੰਨੇ ਵੀ ਸਾਰੇ ਦੋਸਤ ਹੈਗੇ ਨੇ ਛੋਟੇ ਛੋਟੇ ਕਿਸਾਨੀ ਪਰਿਵਾਰ 'ਚੋਂ ਆਉਂਦੇ ਨੇ, ਜਿੰਨੇ ਵੀ ਆਉਂਦੇ ਹੈਗੇ ਨਾ, ਤਾਂ ਉਹ ਇਹਨਾਂ ਨੂੰ ਹਮੇਸ਼ਾ ਲਈ ਤਾਂ ਐਜੂਕੇਸ਼ਨ ਤੋਂ ਬਾਹਰ ਕੱਢਿਆ ਜਾ ਰਿਹਾ ਨਾ। ਸਰਕਾਰ ਚਾਹੁੰਦੀ ਹੈ ਵੀ ਜਿਹੜੇ ਬੱਚੇ ਆ ਰਹੇ ਨੇ ਨਾ, ਤਾਂ ਵੀ ਪੜ੍ਹ ਨਾ ਪਾਉਣ, ਸਿਰਫ ਇੱਥੇ ਮਜ਼ਦੂਰੀ ਕੰਮ ਕਰਨ ਜੋਗਰੇ ਹੀ ਰਹਿਣ ਹੈ ਨਾ। ਤਾਂ ਅੱਗੇ ਆਉਣਾ ਤਾਂ ਇਹਨਾਂ ਨੂੰ ਤਾਂ ਵੀ ਉਹਦੇ ਹੱਕ ਹੀ ਮੰਗਣੇ, ਸਿਆਣੇ ਹੋਣਗੇ ਥੋੜ੍ਹੇ ਗੱਲ ਲੈ ਕੇ, ਮੈਨੂੰ ਇਹ ਲੱਗਦਾ ਵੀ ਚਾਹੀਦਾ।
ਹੂੰ ਤੇ ਤੁਸੀਂ ਪ੍ਰੋਟੈਸਟ ਕੀਤਾ ਤੇ ਆਪਦੇ ਸਾਥੀਆਂ ਲਈ ਆਵਾਜ਼ ਚੱਕੀ, ਤਾਂ ਜਦੋਂ ਤੁਹਾਡੇ ਮਤਲਬ ਪੁਲਿਸ ਤੁਹਾਨੂੰ ਲੈ ਕੇ ਗਈ, ਚੱਕ ਕੇ ਲੈ ਕੇ ਗਈ, ਗ੍ਰਿਫਤਾਰ ਕੀਤਾ ਗਿਆ, ਹਿਰਾਸਤ 'ਚ ਲਿਆ ਗਿਆ, ਤਾਂ ਤੁਹਾਡੇ ਨਾਲ ਉੱਥੇ ਕੀ ਕੀ ਕੁਝ ਹੋਇਆ ਤੁਹਾਡਾ? ਜਿਵੇਂ ਇਹ ਵੀ ਕਿਹਾ ਤੁਸੀਂ ਅਖਬਾਰ ਦੇ ਵਿੱਚ, ਪ੍ਰੈਸ ਦੇ ਵਿੱਚ ਵੀ ਮੈਨੂੰ ਬਹੁਤ ਧੱਕੇਸ਼ਾਹੀ ਹੋਈ, ਕਿਸ ਤਰ੍ਹਾਂ ਦੀ ਧੱਕੇਸ਼ਾਹੀ ਹੋਈ ਤੁਹਾਡੇ ਨਾਲ?
ਹਾਂ, ਤਾਂ ਮੈਂ ਉਦੋਂ ਲਾਠੀ ਚਾਰਜ ਹੋ ਰਿਹਾ ਤਾਂ ਫਿਰ ਭੱਜ ਗਈ ਗੁਰਦੁਆਰੇ ਗਏ ਯੂਨੀਵਰਸਿਟੀ ਦੇ। ਤਾਂ ਯੂਨੀਵਰਸਿਟੀ ਗੁਰਦੁਆਰੇ ਤੋਂ ਵਿੱਚੋਂ ਮੈਨੂੰ ਦਰਦ ਵਗੈਰਾ ਹੋਣ ਲੱਗੇ, ਤਾਂ ਪਹਿਲਾਂ ਬਾਹਰ ਆ ਗਿਆ ਮੈਂ ਸਾਰਿਆਂ ਤੋਂ। ਤਾਂ ਫਿਰ ਉੱਥੇ ਮੈਨੂੰ ਅਰੈਸਟ ਕੀਤਾ ਗਿਆ ਹਨਾ। ਤੇ ਮੈਂ ਅਰੈਸਟ ਕਰਕੇ ਮੈਨੂੰ ਦੂਜਿਆਂ ਨਾਲ ਨਹੀਂ ਲਿਆ ਗਿਆ, 40 ਜਣਿਆਂ ਮੈਨੂੰ ਇਕੱਲੇ ਨੂੰ ਲਿਆਇਆ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਲਿਆਂਦੇ ਹੋਏ ਮੈਨੂੰ ਪੁੱਛਿਆ ਗਿਆ ਵੀ ਤੂੰ ਹਿੰਦੂ ਆ ਜਾਂ ਮੁਸਲਮਾਨ ਆ ਹਨਾ। ਤਾਂ ਮੈਂ ਡਰ ਗਿਆ ਵੀ ਇਹ ਕਿਉਂ ਪੁੱਛ ਰਹੇ ਨੇ ਮੈਨੂੰ ਹਨਾ। ਤਾਂ ਕੁੱਟਦੇ ਤਾਂ ਮੈਨੂੰ ਪੁੱਛਿਆ ਵੀ ਤੂੰ ਕੌਣ ਆ, ਮੈਂ ਡਰਦੇ ਨਹੀਂ ਕਹਿੰਦਾ ਮੈਂ ਹਿੰਦੂ ਆ ਹਨਾ। ਪਰ ਉਹ ਕਹਿੰਦੇ ਐਵੇਂ ਨਹੀਂ ਯਕੀਨ ਮੰਨਣਾ ਹੈਗਾ ਨਾ। ਤੇ ਉਹ ਹਰਿਆਣਵੀ ਬੋਲ ਰਹੇ ਸੀ ਨਾ, ਕੁਛ ਹਿੰਦੀ ਬੋਲ ਰਹੇ ਸੀ। ਤਾਂ ਉਹਨਾਂ ਨੇ ਮੇਰਾ I card check ਕੀਤਾ। I card check ਕਰਦੇ ਕਹਿੰਦੇ ਤੇਰੇ ਨਾਂ ਦੇ ਪਿੱਛੇ ਸਿੰਘ ਲੱਗਿਆ ਹਨਾ, ਤੇਰੇ ਡੈਡੀ ਦੇ ਨਾਂ ਦੇ ਸਿੰਘ ਆ, ਤੇਰੇ ਮੰਮਾ ਦੇ ਨਾਂ ਸਿੰਘ ਹੈਗਾ। ਤਾਂ ਫਿਰ ਉਹਨਾਂ ਨੇ ਉੱਥੋਂ ਕੁੱਟਣਾ ਸਟਾਰਟ ਕੀਤਾ ਹੈਗਾ ਮੈਨੂੰ। ਤੇ ਉੱਥੋਂ ਕੁੱਟਦੇ ਹੋਏ ਗਾਲਾਂ ਵਗੈਰਾ ਕੱਢਦੇ ਮਾਵਾਂ ਦੀ, ਭੈਣਾਂ ਦੇ। ਤਾਂ ਫਿਰ ਮੈਨੂੰ ਉੱਥੇ 11 ਥਾਣੇ ਦੇ ਵਿੱਚ ਲੈ ਕੇ ਗਏ ਹਨਾ। ਤਾਂ ਉਹ ਜਦੋਂ ਗੱਡੀ 'ਚ 4 ਜਣੇ ਹੈਗੇ ਸੀਗੇ, ਪਰ ਉਹਨੇ ਫੋਨ ਲਾ ਕੇ ਮੈਨੂੰ ਪਹਿਲੇ ਹੀ ਬੁਲਾ ਲਿਆ। ਉੱਥੇ 10 ਜਣੇ ਖੜੇ ਸੀ ਮੇਰੇ ਜਾਂਦੇ ਨੂੰ। ਤਾਂ 10 ਨੇ ਮੈਨੂੰ ਹਵਾਲਾਤ 'ਚ ਨਹੀਂ ਛੁੱਟਿਆ ਨਾ, ਤਾਂ ਉੱਪਰ ਲੈ ਗਏ ਜਿੱਥੇ ਉਹਨਾਂ ਦਾ ਪੁਲਿਸਾਂ ਦਾ ਰਹਿਣ ਵਾਲੀ ਜਗ੍ਹਾ ਹੁੰਦੀ ਆ। ਤਾਂ ਉੱਥੇ ਗੈਲਰੀ ਵਿੱਚ ਛੱਡਿਆ, 5 ਮੂਹਰੇ ਤੇ 5-6 ਜਣੇ ਪਿੱਛੇ ਹਨਾ। ਤੇ ਮੈਨੂੰ ਕਹਿੰਦੇ ਤੈਨੂੰ ਕੁਛ ਨਹੀਂ ਕਹਿੰਦੇ। ਮੈਂ ਤੁਰ ਪਿਆ ਅੱਗੇ ਦੀ, ਤਾਂ 7-8 ਜਣਿਆਂ ਨੇ ਪਿੱਛੋਂ ਕੁੱਟੀਆਂ ਲੱਤਾਂ, ਮੈਂ ਮੂਹਰੋਂ ਕੁੱਟੀ ਹਨਾ। ਤੇ ਉਹ ਤੁਰਨੋਂ ਹਟਾਇਆ ਉਹਨਾਂ ਨੇ ਚੰਗੇ ਤਰੀਕੇ ਨਾਲ, ਖਾਸੀ ਕੁੱਟ ਮਾਰੀ ਕੀਤੀ ਉਹਨਾਂ ਨੇ। ਪਹਿਲੀ ਵਾਰ ਜ਼ਿੰਦਗੀ ਨਹੀਂ ਕੁੱਟ ਪਈ ਹੈਗੀ ਹਨਾ। ਤੇ ਮੈਂ ਉੱਥੇ ਗੱਲ ਰੱਖੀ ਵੀ ਮੈਂ ਯਾਰ ਜਿਹੜੇ ਮੇਰੇ ਨਾਲ ਦੇ ਦੋਸਤ ਹੈਗੇ ਨੇ ਨਾ, ਤਾਂ ਮੈਨੂੰ ਦੁੱਖ ਹੁੰਦਾ ਵੀ ਉਹ ਇੱਥੇ ਪਹੁੰਚ ਨਹੀਂ ਪਾਉਂਦੇ ਹਨਾ, ਮੈਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ। ਪਰ ਉਹ ਕਹਿੰਦੇ ਆਏ ਤੈਨੂੰ ਸਾਥ ਦਿਵਾਉਣਾ। ਤਾਂ ਮੈਨੂੰ ਫਿਰ ਬਾਹਰ ਚੱਕ ਕੇ ਲੈ ਗਏ ਦੂਜੇ ਮੁੰਡਿਆਂ ਕੋਲੋਂ, ਤਾਂ ਫਿਰ ਉੱਥੇ ਮੈਨੂੰ ਚੰਗੇ ਤਰੀਕੇ ਨਾਲ ਕੁੱਟਿਆ।
ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਵੀ ਜਿਹੜਾ ਤੁਹਾਡਾ ਸਟਰਗਲ ਹੈ, ਠੀਕ ਹੈ, ਇਹ ਕਿਉਂਕਿ VC ਵੀ ਕਹਿ ਰਿਹਾ ਹੈ ਕਿ ਮੈਂ ਮਜਬੂਰ ਹਾਂ, ਠੀਕ ਹੈ ਨਾ, ਕਿ ਫੀਸ ਜਿਹੜੀ ਵਧਾਉਣ ਲਈ ਕਿਉਂਕਿ ਮੇਰੇ ਕੋਲ ਪੈਸਾ ਨਹੀਂ ਹੈਗਾ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ, ਤਾਂ ਕੀ ਕਹਿਣਾ ਤੁਹਾਡਾ? ਉਹ ਆਪਦੀ ਮਜਬੂਰੀ ਦੱਸ ਰਿਹਾ।
ਤਾਂ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹਾਂਗਾ ਨਾ, ਤਾਂ ਉਸ ਦਿਨ ਵੀ ਗਏ ਸੀ ਨਾ ਪ੍ਰੋਟੈਸਟ ਕਰਨ ਹਨਾ। ਮੈਂ ਆਪਦੇ ਡਿਪਾਰਟਮੈਂਟ ਦੇ 300 ਤੋਂ ਲੈ ਕੇ 400 ਤੱਕ ਰੈਲੀ ਕੱਢੀ ਸਟੂਡੈਂਟਾਂ ਦੀ। ਤਾਂ ਮੈਮੋਰੈਂਡਮ ਲਿਖਿਆ, ਮੈਮੋਰੈਂਡਮ 'ਚ ਇਹੀ ਡਿਮਾਂਡ ਰੱਖੀ ਸੀਗੀ ਵੀ ਤੁਸੀਂ ਸੈਨੇਟ ਦੀ ਮੀਟਿੰਗ ਕਰਾਓ ਹਨਾ, ਜੇ ਤੁਸੀਂ ਇਕੱਲੇ ਨਹੀਂ ਕੁਛ ਕਰ ਸਕਦੇ ਹਨਾ, ਤਾਂ ਤੁਸੀਂ ਇਕੱਲੇ ਨੇ ਵੀ ਨਹੀਂ ਫੀਸ ਵਧਾਈ ਤਾਂ ਸੈਨੇਟ ਨੇ ਫੀਸ ਵਧਾਈ ਹੈ ਹਨਾ। ਤੇ ਜੇਕਰ ਤੁਹਾਨੂੰ ਲੱਗਦਾ ਹੈਗਾ ਵੀ ਸਾਡੇ ਕੋਲੇ ਸਾਡੀ ਮਜਬੂਰੀ ਹੈ ਹਨਾ, ਵੀ ਸੈਂਟਰ ਸਰਕਾਰ ਨੂੰ ਫੰਡ ਨਹੀਂ ਦੇ ਰਹੀ, ਤਾਂ ਤੁਸੀਂ ਸਾਡੇ ਨਾਲ ਆ ਕੇ ਖੜੋ ਹਨਾ, ਆਪਾਂ ਸੈਂਟਰ ਸਰਕਾਰ ਤੋਂ ਇਕੱਠੇ ਫੰਡ ਮੰਗਾਂਗੇ। ਪਰ ਉਹ ਇਹ ਨਹੀਂ ਕਰ ਰਿਹਾ, ਪਰ ਉਲਟੇ ਤਰੀਕੇ ਨਾਲ ਉਹ ਸਾਡੇ ਤੇ ਲਾਠੀ ਚਾਰਜ ਕਰਾ ਰਿਹਾ ਪੁਲਿਸ ਤੋਂ ਹਨਾ। ਉੱਪਰੋਂ ਇਹ ਜੇ ਪਹਿਲਾਂ ਉਹਨੇ ਇੱਥੋਂ ਦਾ ਅਸ਼ਵਨੀ ਕੌਲ ਹੈਗਾ ਕਿ ਸਿਕਿਉਰਿਟੀ ਚੀਫ ਆ, ਤਾਂ ਉਹਨੇ ਇਹ ਵੀ ਕਿਹਾ ਵੀ ਸਟੂਡੈਂਟਾਂ ਤੇ 124 ਏ ਦੇਸ਼ ਦਰੋਹ ਦਾ ਪਰਚਾ ਦਰਜ ਕਰਵਾਇਆ ਹਨਾ। ਤੇ ਉਹ ਫਿਰ ਇਹਨਾਂ ਨੇ ਜਦੋਂ ਯੂਨੀਵਰਸਿਟੀ ਦੀ ਪੂਰੀ ਲਹੀ ਹਨਾ, ਉਹਨਾਂ ਦੀ ਪੂਰੀ ਬੇਸ਼ਰਮੀ ਆਈ, ਤਾਂ ਉਹਨਾਂ ਨੇ ਫਿਰ ਪਰਚਾ ਵਾਪਸ ਲੈ ਲਿਆ। ਕਦੇ ਕਹਿੰਦੇ ਪੁਲਿਸ ਨੇ ਗਲਤ ਸੁਣ ਗਿਆ, ਕਦੇ ਕਹਿੰਦੇ ਪੁਲਿਸ ਨੇ ਵੀ ਆਪਦੇ ਤਰੀਕੇ ਨਾਲ ਲੈ ਲਿਆ ਹਨਾ। ਤਾਂ ਉਹ ਐਵੇਂ BC ਨੇ ਗੱਲ ਗੋਲ ਮੋਲ ਕੀਤੀ। ਫਿਰ BC ਨੂੰ ਇਹੀ ਕਹਿਣਾ ਵੀ ਯਾਰ ਤੁਸੀਂ ਸਾਡੇ ਨਾਲ ਆਓ ਹਨਾ, ਖੜੋ ਸਾਡੇ ਨਾਲ ਆ ਕੇ ਤਾਂ ਖੜੋ ਘੱਟੋ ਘੱਟ ਹਨਾ, ਵੀ ਆਪਾਂ ਇਕੱਠੇ ਮੰਗ ਲਾਂਗੇ, ਆਪਾਂ ਦਿੱਲੀ ਤੱਕ ਪ੍ਰੋਟੈਸਟ ਜਾਵਾਂਗੇ ਨਾ, UGC ਜਾਵਾਂਗੇ, MHRD ਜਾਵਾਂਗੇ। ਪਰ ਉਹ ਜਮਾ ਉਲਟੇ ਚੱਲਦਾ ਹੈਗਾ ਨਾ ਸਾਨੂੰ ਕਰਨ ਦੀ ਬਜਾਏ ਹਨਾ।
ਤੁਸੀਂ ਇਹਦੇ ਵਿੱਚ ਪੰਜਾਬ ਸਰਕਾਰ ਦਾ ਕਿਵੇਂ ਦੇਖਦੇ ਹੋ ਵੀ ਜਿਵੇਂ ਕਿਹਾ ਜਾਂਦਾ ਕਿ ਪੰਜਾਬ ਯੂਨੀਵਰਸਿਟੀ ਸੈਂਟਰਲਾਈਜ਼ ਯੂਨੀਵਰਸਿਟੀ ਹੈ ਅਤੇ ਪੰਜਾਬ ਕਿਉਂਕਿ ਜੇ ਇਹ ਘਾਟੇ 'ਚ ਚੱਲ ਰਹੀ ਹੈ, ਇਹਦੇ 'ਚ ਪੰਜਾਬ ਸਰਕਾਰ ਦਾ ਕਿੰਨਾ ਕੁ ਰੋਲ ਦੇਖਦੇ ਹੋ?
ਹਾਂ, ਜਿਵੇਂ ਯੂਨੀਵਰਸਿਟੀ ਦਾ ਬਜਟ ਬਣਦਾ ਹੈਗਾ ਨਾ, ਇਹਦੇ ਵਿੱਚ 575 ਕਰੋੜ ਰੁਪਏ ਦਾ ਬਣਦਾ ਹੈਗਾ, ਅਤੇ ਉਹਦੇ ਵਿੱਚੋਂ 250 ਕਰੋੜ ਰੁਪਏ ਕੁਛ ਕੁ ਯੂਨੀਵਰਸਿਟੀ ਆਮਦਨ ਹੈਗੀ ਨਾ, ਉਹਦੇ 275 ਕਰੋੜ ਰੁਪਏ ਯੂਨੀਵਰਸਿਟੀ ਸੈਂਟਰਲ ਦਿੰਦਾ ਅਤੇ ਉਹਦੇ 'ਚ 20 ਕਰੋੜ ਰੁਪਈਆ ਵਗੈਰਾ ਮਤਲਬ ਲੱਗਦਾ ਵੀ ਪੰਜਾਬ ਸਰਕਾਰ ਦਿੰਦੀ ਹੈਗੀ ਹੈ ਨਾ। ਅਤੇ ਇਹ ਯੂਨੀਵਰਸਿਟੀ ਸੈਂਟਰਲ ਨਹੀਂ ਹੈਗੀ ਮੈਨੂੰ ਲੱਗਦਾ, ਇਹਦੇ ਵਿੱਚ ਵੀ ਪੰਜਾਬ ਸਰਕਾਰ ਦਾ ਵੀ ਹੈਗਾ ਹੱਥ ਹੈ ਨਾ, ਤਾਂ ਉਹਨੂੰ ਵੀ ਦੇਣਾ ਚਾਹੀਦਾ, ਜਿਹੜਾ ਸੈਂਟਰ ਦਾ ਮੈਂਬਰ ਮੁੱਖ ਮੰਤਰੀ ਵੀ ਹੈਗਾ ਗਾ ਹੈ ਨਾ, ਅਤੇ ਵੀ ਉਹਨੂੰ ਵੀ ਮੈਨੂੰ ਲੱਗਦਾ ਵੀ ਦੇਣਾ ਚਾਹੀਦਾ ਹੈਗਾ।
ਅਤੇ ਤੁਹਾਨੂੰ ਇਹ ਕਿਉਂ ਲੱਗਦਾ ਕਿ ਜਿਹੜਾ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਫੀਸਾਂ ਬਹੁਤ ਵਧੀਆ ਨੇ ਖਰਚਾ ਚਲਾਉਣ ਲਈ, ਵੀ ਇਹਦਾ ਵੀ ਹੱਲ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਇਹਦਾ ਹੱਲ ਨਿਕਲਿਆ ਜਾ ਸਕਦਾ ਹੈ, ਕੀ ਸੋਚਦੇ ਹੋ ਇਹਦੇ ਬਾਰੇ?
ਹਾਂ, ਮੈਨੂੰ ਇਹ ਲੱਗਦਾ ਵੀ ਪਹਿਲਾਂ ਗੱਲ ਤਾਂ ਇਹ ਵੀ ਸਟੂਡੈਂਟਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਨਾ, ਵੀ ਸਟੂਡੈਂਟ ਨੂੰ ਇਕੱਠੇ ਵੀ ਆਪਣੇ ਨਿੱਜੀ ਮਸਲਾ ਕਿਸੇ ਦੇ ਇੱਕ ਦਾ ਮਸਲਾ ਨਹੀਂ ਹੈਗਾ ਨਾ, ਤਾਂ ਸਾਰੇ ਸਟੂਡੈਂਟ ਦਾ ਮਸਲਾ ਹੈਗਾ। ਆਉਂਦੇ ਟਾਈਮ ਦੇ ਵਿੱਚ ਕੋਈ ਪਹਿਲੀ ਵਾਰੀ ਫੀਸਾਂ ਨਹੀਂ ਵਧੀਆਂ ਹੈਗੀਆਂ ਹੈ ਨਾ, ਜਾਂ ਕੋਈ ਇਹ ਲਾਸਟ ਵਾਰੀ ਨਹੀਂ ਹੋਣੀ ਹੈ ਨਾ, ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਫੀਸਾਂ ਵਧਾਉਂਦੇ ਰਹਿਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੈ ਨਾ। ਕਦੇ ਐਗਜ਼ਾਮੀਨੇਸ਼ਨ ਫੀਸ ਵਧਾਤੀ ਨਾ, ਕਦੇ ਹੋਸਟਲ ਫੀਸ ਵਧਾਤੀ, ਕਦੇ ਕਿਹੜੀ ਫੀਸ ਵਧਾਤੀ। ਤਾਂ ਮੈਨੂੰ ਲੱਗਦਾ ਵੀ ਸਟੂਡੈਂਟਾਂ ਨੂੰ ਇੱਕ ਦੇ ਥੱਲੇ ਇਕੱਠੇ ਹੋਣਾ ਚਾਹੀਦਾ ਨਾ, ਇੱਕ ਨਾਅਰੇ ਦੇ ਥੱਲੇ ਵੀ ਫੀ ਹਾਈਕ ਰੋਲ ਬੈਕ ਹੋਣੀ ਚਾਹੀਦੀ ਜਿੰਨੀ ਵੀ ਹੈਗੀ ਟੋਟਲ ਫੀ ਹੈਗਾ, ਅਤੇ ਜਿੰਨੇ ਫੀਸਾਂ ਵਧੀ ਸਾਰੀ ਵਾਪਸ ਹੋਣੇ ਚਾਹੀਦੀਆਂ ਨੇ ਨਾ।
ਜਿਵੇਂ ਆਪਾਂ ਦੇਖਦੇ ਹਾਂ ਵੀ ਕਈ ਵਿਦਿਆਰਥੀ ਇੱਥੇ ਇਹ ਵੀ ਹੋਣਗੇ ਵੀ ਆਰਥਿਕ ਤੌਰ ਤੋਂ ਸਟਰੋਂਗ ਹੋਣਗੇ ਜਾਂ ਉਹਨਾਂ ਦੇ ਘਰ ਦੇ ਵੀ ਕਿਤੇ ਨਾ ਕਿਤੇ ਵਧੀਆ ਪੁਜ਼ੀਸ਼ਨ 'ਤੇ ਹੋਣਗੇ, ਤੁਹਾਨੂੰ ਲੱਗਦਾ ਹੈ ਕਿ ਵੀ ਤੁਹਾਡੇ ਨਾਲ ਕਿਤੇ ਨਾ ਕਿਤੇ ਇੱਥੇ ਵੀ ਇਹ ਵਿਤਕਰਾ ਹੋਇਆ ਵੀ ਕਮਜ਼ੋਰ ਹੋਣ ਕਰਕੇ ਬੈਕਗਰਾਊਂਡ ਤੋਂ ਤੁਹਾਨੂੰ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ?
ਉਹਨਾਂ ਨੇ ਇਹ ਵੀ ਗੱਲ ਕਹੀ ਸੀ ਨਾ ਜਦੋਂ ਮੈਨੂੰ ਅਰੈਸਟ ਕੀਤਾ ਹੈਗਾ ਪੁਲਿਸ ਵਾਲੇ ਨੇ, ਕਹਿੰਦੇ ਵੀ ਤੇਰੇ ਕੋਲੇ ਪਾਵਰ ਹੈਗੀ ਆ? ਮੈਂ ਕਿਹਾ ਨਾ ਜੀ। ਕਹਿੰਦੇ ਤੇਰੇ ਕੋਲੇ ਪੈਸਾ ਹੈਗਾ? ਮੈਂ ਕਿਹਾ ਨਾ ਜੀ। ਕਹਿੰਦੇ ਵੀ ਫਿਰ ਗਾਲਾਂ ਕੱਢੀ ਉਹਨਾਂ ਨੇ ਵੀ ਤੂੰ ਮੂਹਰੇ ਕਿਉਂ ਫਿਰਦਾ ਪ੍ਰੋਟੈਸਟ ਦੇ ਵਿੱਚ? ਮੈਂ ਕਿਹਾ ਆਪਦੇ ਹੱਕ ਵਾਸਤੇ ਫਿਰਦੇ ਹੈਗੇ। ਤਾਂ ਫਿਰ ਉਦੋਂ ਬਾਅਦ 'ਚ ਉਹਨੇ ਦੁਬਾਰੇ ਫਿਰ ਕੁੱਟਿਆ ਹੈਗਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਵੀ ਇਹਦੇ ਕੋਲ ਕੁਛ ਹੈ ਨਹੀਂ ਗਾ, ਕਿਸੇ ਪਾਸੇ ਕੋਈ ਕੰਪਲੇਂਟ ਨਹੀਂ ਕਰ ਸਕਦਾ ਹੈ ਨਾ। ਤਾਂ ਫਿਰ ਉਹਨਾਂ ਨੇ ਚੰਗੇ ਤਰੀਕੇ ਨਾਲ ਖਾਸਾ ਟੌਰਚਰ ਕੀਤਾ, ਉਦੋਂ ਬਾਅਦ 'ਚ ਕੁੱਟਿਆ। ਉਹਨਾਂ ਨੂੰ ਪਤਾ ਲੱਗ ਵੀ ਯਾਰ ਇੱਕ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਵੀ ਯਾਰ ਮੈਂ ਡੈਡੀ ਡੈਥ ਹੋਈ ਹੈ ਨਾ, ਅਤੇ ਮਾਤਾ ਮਜ਼ਦੂਰੀ ਕਰਦੇ ਹੈਗੇ, ਹੁਣ ਮਜ਼ਦੂਰੀ ਵੀ ਨਹੀਂ ਕੀਤੀ ਜਾਂਦੀ ਉਹਨਾਂ ਤੋਂ ਹੈ ਨਾ, ਅਤੇ ਵੀ ਮੈਂ ਜਿਹੜਾ ਖਰਚਾ ਤਾਂ ਆਪਦਾ ਆਪ ਚਲਾਉਣਾ ਹੈਗਾ। ਤਾਂ ਉਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਤਾਂ ਚੰਗੇ ਤਰੀਕੇ ਨਾਲ ਉਹਨਾਂ ਨੇ ਟੌਰਚਰ ਕਰਦੇ ਹੋਏ ਕੁੱਟਿਆ, ਹਾਸੀ ਮਜ਼ਾਕ ਉਡਾਇਆ ਹੈ ਨਾ। ਦੇਖੋ ਯਾਰ, ਕਹਿੰਦੇ ਵੀ ਇਹ ਹੁਣ ਲੜਨਗੇ ਫੀਸ ਵਾਸਤੇ ਹੈ ਨਾ, ਤੇਰੇ 'ਚ ਸਾਹ ਨਹੀਂ ਹੈਗੇ ਚਾਰ, ਤੇਰਾ ਸਰੀਰ ਕਮਜ਼ੋਰ ਆਏ, ਪੂਰੇ ਵਧੀਆ ਤਰੀਕੇ ਕਮੈਂਟ ਚੰਗੇ ਮਾਰੇ ਉਹਨਾਂ ਨੇ ਪੂਰੇ ਵੀ ਨੀਵਾਂ ਦਿਖਾਉਣ ਵਾਲਾ ਨਾ।
ਤੇ ਤੁਹਾਡਾ ਅੱਗੇ ਕੀ ਹੁਣ ਪੜਾਅ ਹੋਊਗਾ? ਇੰਨਾ ਕੁਛ ਹੋਣ ਦੇ ਬਾਵਜੂਦ ਅੱਗੇ ਕੀ ਸੋਚਿਆ ਤੁਸੀਂ ਅੱਗੇ?
ਹਾਂ, ਅਸੀਂ ਇਹੀ ਸੋਚਿਆ ਵੀ ਯਾਰ ਜਿਸ ਤਰੀਕੇ ਨਾਲ ਯੂਨੀਵਰਸਿਟੀ ਦੇ ਸਟੂਡੈਂਟਾਂ ਨੂੰ ਹਜੇ ਵੀ 100 ਦੇ ਕਰੀਬ ਲਿਸਟ ਬਣਾਈ ਹੈ ਸਟੂਡੈਂਟਾਂ ਦੀ ਹੈ ਨਾ, ਅਤੇ ਜਿਹਦੇ ਵਿੱਚ ਸਟੂਡੈਂਟ ਨੂੰ ਭਾ ਰਹੇ ਨੇ ਹੈ ਨਾ, ਜਿਹਦਾ ਸ਼ੱਕੀ ਲੱਗਦਾ ਸਟੂਡੈਂਟ ਚੱਕ ਲੈਂਦੇ ਹੈਗੇ ਨੇ ਹੈ ਨਾ। ਤਾਂ ਹੁਣ ਮੈਂ ਵੀ ਬੇਲ 'ਤੇ ਕੱਲ੍ਹ ਹੀ ਬਾਹਰ ਆਇਆ ਰਾਤ 10 ਕੁ ਵਜੇ। ਤਾਂ ਹੁਣ ਲੱਗਦਾ ਵੀ ਜੇਕਰ ਅਸੀਂ ਇਸ ਤਰੀਕੇ ਨਾਲ ਚੁੱਪ ਕਰਕੇ ਬਹਿ ਗਏ ਤਾਂ ਸਟੂਡੈਂਟ ਨਿਰਾਸ਼ਾ ਜਾਏਗੀ ਹੈ ਨਾ। ਤਾਂ ਮੈਨੂੰ ਲੱਗਦਾ ਵੀ ਹੁਣ ਸੰਘਰਸ਼ ਉਸ ਤੋਂ ਵੀ ਅੱਗੇ ਤੇਜ਼ ਕਰਨਾ ਚਾਹੀਦਾ ਸਟੂਡੈਂਟਾਂ ਨੂੰ ਇਕੱਠੇ ਹੋ ਕੇ ਮੋਬਿਲਾਈਜੇਸ਼ਨ ਕਰਕੇ ਹੈ ਨਾ, ਤਾਂ ਵੀ ਫਿਰ ਹੀ ਫੀ ਹਾਈਕ ਵਾਪਸ ਹੋਏਗੀ। ਜੇਕਰ ਐਂ ਠੰਡੇ ਤਰੀਕੇ ਨਾਲ ਚੁੱਪ ਕਰ ਗਏ ਹੈ ਨਾ, ਤਾਂ ਬੀਸੀ ਮਿੱਠੀਆਂ ਗੋਲੀਆਂ ਦਿੰਦਾ ਹੋਇਆ ਤਾਂ ਆਪਦਾ ਹੱਥ ਪਿੱਛੇ ਖਿੱਚ ਲੂਗਾ, ਤਾਂ ਫੀਸਾਂ
ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ 'ਤੇ ਇੰਨੇ ਸੰਗੀਨ ਪਰਚੇ ਦਰਜ ਹੋਏ ਨੇ ਵੀ ਤੁਹਾਡੇ ਕੈਰੀਅਰ ਨੂੰ ਖਤਰਾ ਹੋ ਸਕਦਾ, ਤੁਹਾਡੀ ਪੜ੍ਹਾਈ ਨੂੰ ਖਤਰਾ ਹੋ ਸਕਦਾ ਅੱਗੇ, ਕਿਉਂਕਿ ਕੇਸ ਪਏ ਨੇ ਤਾਂ ਇਹ ਲੰਬੇ ਚੱਲਣਗੇ ਤੇ ਅੱਗੇ ਕੁਝ ਵੀ ਹੋ ਸਕਦਾ ਹੈ। ਤਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਤੁਹਾਡੇ ਕੈਰੀਅਰ 'ਤੇ ਜਾਂ ਤੁਹਾਡੀ ਪੜ੍ਹਾਈ 'ਤੇ ਜਾਂ ਤੁਸੀਂ ਜੋ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ ਉਹਦੇ 'ਤੇ ਅਸਰ ਪਊ?
ਹਾਂ, ਅਸਰ ਤਾਂ ਇਹ ਆਪਾਂ ਨੂੰ ਪਤਾ ਹੈ ਨਾ ਤੈਅ ਪੈਣਾ ਗਾ, ਪਰ ਇੱਕ ਗਰਾਰੀ ਦੂਸਰੀ ਮੈਨੂੰ ਇਹ ਲੱਗਦਾ ਹੈਗਾ ਜਿਹੜੀ ਸਮਝਣ ਵਾਲੀ ਗੱਲ ਆ ਵੀ ਮੇਰੇ ਵਰਗੇ ਬਹੁਤ ਸਾਰੇ ਦੋਸਤ ਹੈਗੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਆਸਾਂ ਹੈਗੀਆਂ ਨੇ ਵੀ ਯਾਰ ਅਸੀਂ ਵੀ ਯੂਨੀਵਰਸਿਟੀ ਪੜ੍ਹਨ ਜਾਵਾਂਗੇ ਹੈ ਨਾ, ਜਿਹੜੇ ਵਿਚਾਰੇ ਅੱਜ ਦੇ ਸਮੇਂ ਭੱਠੇ 'ਤੇ ਕੰਮ ਕਰਦੇ ਹੈਗੇ ਨਾ, ਜਿਨ੍ਹਾਂ ਨਾਲ ਪਿੰਡ ਜਾ ਕੇ ਗੱਲਾਂ ਕਰਦਾ ਯਾਰ ਵੀ ਆਪਾਂ ਯਾਰ ਯੂਨੀਵਰਸਿਟੀ 'ਚ ਤੁਹਾਨੂੰ ਲੈ ਜੂ ਹੈ ਨਾ, ਪਰ ਜਦੋਂ ਗੱਲ ਕਰਦਾ ਵੀ ਯਾਰ ਯੂਨੀਵਰਸਿਟੀ ਦੇ ਇੰਨੀ ਫੀਸਾਂ ਵੱਧ ਗਈਆਂ ਹੈ ਨਾ, ਤਾਂ ਉਹ ਵਿਚਾਰੇ ਕਹਿੰਦੇ ਯਾਰ ਵੀ ਅਸੀਂ ਸੀਸੀ ਰਾਹੀਂ ਭਰ ਲਾਂਗੇ ਨਾ ਦਾਖਲਾ ਯਾਰ ਹੈ ਨਾ, ਬਈ ਕੋਈ ਲੋੜ ਨਹੀਂ ਸਾਨੂੰ ਐਡੀ ਦੂਰ ਜਾਣ ਦੀ ਹੈ ਨਾ। ਤਾਂ ਮੈਨੂੰ ਲੱਗਦਾ ਜੇਕਰ ਵੀ ਅੱਜ ਦੇ ਸਮੇਂ ਅਸੀਂ ਆਵਾਜ਼ ਨਾ ਉਠਾਈ ਹੈ ਜਿਹੜੇ ਇੱਥੇ ਹੈਗੇ ਆ ਹੈ ਨਾ, ਤਾਂ ਮੈਨੂੰ ਲੱਗਦਾ ਜਿਹੜੀ ਆਉਣ ਵਾਲੀ ਨਸਲਾਂ ਹੈਗੀਆਂ ਨੇ ਨਾ, ਤਾਂ ਉਹ ਯੂਨੀਵਰਸਿਟੀ ਦੇ ਵਿੱਚ ਨਹੀਂ ਮੂੰਹ ਦੇਖ ਪਾਉਣਗੀਆਂ। ਮੈਨੂੰ ਇਹ ਲੱਗਦਾ ਵੀ ਸਾਨੂੰ ਹੁਣ ਦੇ ਅੱਜ ਦੇ ਟਾਈਮ ਇਕੱਠਾ ਹੋਣਾ ਪਏਗਾ ਹੈ ਨਾ, ਤਾਂ ਕਿਸੇ ਨਾ ਕਿਸੇ ਅੱਗੇ ਆਉਣਾ ਤਾਂ ਪਏਗਾ ਹੈ ਨਾ। ਤਾਂ ਜਿੰਨੀ ਮਰਜ਼ੀ ਮੈਨੂੰ ਲੱਗਦਾ ਕਰੀਅਰ ਨੂੰ ਖਤਰਾ ਤਾਂ ਥੋੜ੍ਹਾ ਦੇਖਿਆ ਜਾਏਗਾ ਨਾ ਵੀ ਕਿੰਨਾ ਕੁ ਹੋਏਗਾ ਹੈ ਨਾ। ਤਾਂ ਬਾਕੀ ਜੇਕਰ ਸਟੂਡੈਂਟ ਪ੍ਰੈਸ਼ਰ ਪਾਉਣ ਤਾਂ ਇਹ ਕੇਸ ਵਾਪਸ ਲਿੱਤੇ ਜਾ ਸਕਦੇ ਨੇ, ਅਥਾਰਟੀ ਦੀ ਕੋਈ ਵੱਡੀ ਹੋਣੀ ਹੈਗੀ।
ਇਹ ਸੀ Buta Singh, ਜਿਨ੍ਹਾਂ ਦਾ ਕਹਿਣਾ ਸਾਫ਼ ਤੌਰ 'ਤੇ ਕਹਿਣਾ ਹੈ ਕਿ ਬੇਸ਼ੱਕ ਅੱਜ ਮੇਰੇ 'ਤੇ ਪਰਚੇ ਦਰਜ ਨੇ, ਪਰ ਜਿਹੜਾ ਹੈ ਮੇਰੀ ਲੜਾਈ ਦਾ ਮੇਨ ਮਕਸਦ ਹੈ ਜਿਹੜੀਆਂ ਯੂਨੀਵਰਸਿਟੀ ਨੇ ਅਥਾਹ ਫੀਸਾਂ 'ਚ ਵਾਧਾ ਕੀਤਾ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਹੋਰ ਰਹਿੰਦੇ ਆਪਣੇ ਦੋਸਤਾਂ ਲਈ ਮੈਂ ਲੜ ਰਿਹਾ ਤਮਾਮ ਪੰਜਾਬ ਦੇ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਯੂਨੀਵਰਸਿਟੀ ਤੱਕ ਨਹੀਂ ਪੜ੍ਹ ਸਕਦੇ ਅਤੇ ਮੇਨਲੀ ਕਾਰਨ ਆਰਥਿਕ ਹੀ ਹੁੰਦਾ ਹੈ। ਜੇਕਰ ਇੰਨੀਆਂ ਫੀਸਾਂ ਵਧਣਗੀਆਂ ਤਾਂ ਉਹ ਸ਼ਾਇਦ ਸੁਪਨੇ ਦੇ ਵਿੱਚ ਵੀ ਯੂਨੀਵਰਸਿਟੀ ਵਿੱਚ ਆਉਣ ਬਾਰੇ ਨਹੀਂ ਸੋਚ ਸਕਦੇ। ਇਸ ਲਈ ਸਾਰੇ ਲੋਕਾਂ ਦੇ ਲਈ, ਅਜਿਹੇ ਵਿਦਿਆਰਥੀਆਂ ਦੇ ਲਈ ਇਸ Buta Singh ਨੇ ਤਹੱਈਆ ਕੀਤਾ ਹੈ ਲੜਨ ਦਾ, ਅਤੇ ਇਹਦਾ ਕਹਿਣਾ ਹੈ ਕਿ ਉਹਦਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜਾ ਹੈ ਫੀਸਾਂ 'ਚ ਕੀਤਾ ਵਾਧਾ ਯੂਨੀਵਰਸਿਟੀ ਵੱਲੋਂ ਵਾਪਸ ਨਹੀਂ ਲਿਆ ਜਾਂਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਸੁਖਵਿੰਦਰ ਸਿੰਘ, ABP Sanjha, Chandigarh.